ਆਪ ਸਭ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਰੁੱਖ ਤੇ ਸੌ ਸੁੱਖ, ਇੱਕ ਰੁੱਖ ਤੇ ਸੌ ਸੁੱਖ। ਜੂਨ ਮਹੀਨੇ ਦਾ ਅੱਧ ਹੋ ਚੁੱਕਾ ਹੈ ਭੈਣ ਭਰਾਓ, ਮੌਸਮ ਵੀ ਠੰਡਾ ਹੋ ਚੁੱਕਾ ਹੈ, ਮੌਸਮ ਦਾ ਅਜੀਬ ਨਜ਼ਾਰਾ ਹੋ ਚੁੱਕਾ ਹੈ। ਹੁਣ ਆਪਾਂ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਆਪਾਂ ਵਾਤਾਵਰਨ ਦੀ ਭਲਾਈ ਵਾਸਤੇ, ਇਨਸਾਨਾਂ ਦੀ ਭਲਾਈ ਵਾਸਤੇ ਵੱਧ ਤੋਂ ਵੱਧ ਪੌਦੇ ਲਗਾਈਏ, ਭਾਵੇਂ ਫਲਦਾਰ, ਭਾਵੇਂ ਫੁੱਲਦਾਰ, ਭਾਵੇਂ ਛਾਂਦਾਰ। ਥੋੜ੍ਹੀ ਜਿਹੀ ਖੇਚਲ ਕਰੀਏ, ਸੁਸਤੀਆਂ ਲਾਹੀਏ, ਸਰੀਰ ਨੂੰ ਸੈੱਟ ਕਰੀਏ ਅਤੇ ਫਿਰ ਨਰੋਈ ਨਰੋਈ ਹਵਾ ਆਇਆ ਕਰੇਗੀ ਜਦੋਂ ਵੱਡੇ ਹੋਣਗੇ ਪੌਦੇ। ਆਉਣ ਵਾਲੀ ਪੀੜ੍ਹੀ ਦੀ ਤਾਂ ਹੀ ਭਲਾਈ ਹੈ। ਵੇਖੋ ਇਸ ਵਾਰ ਕਿੰਨੀ ਗਰਮੀ ਪੈ ਰਹੀ ਹੈ। ਸਾਰੇ ਘਰਾਂ ਵਿੱਚ ਏ ਸੀ ਚਲਾਉਂਦੇ ਆ। ਜੋ ਏ ਸੀ ਆ ਉਹ ਬਾਹਰ ਨੂੰ ਫਿਰ ਗਰਮੀ ਛੱਡਦਾ ਅਤੇ ਅੰਦਰ ਠੰਡਕ ਦਿੰਦਾ ਅਤੇ ਵਾਤਾਵਰਨ ਹੋਰ ਜ਼ਿਆਦਾ ਗਰਮ ਹੋ ਜਾਂਦਾ ਹੈ, ਜਿਸ ਨਾਲ ਇਸ ਵਾਰ ਬਹੁਤ ਗਰਮੀ ਪਈ ਆ। ਕੰਮ ਕਰਨਾ ਬਹੁਤ ਮੁਸ਼ਕਲ ਹੋਇਆ ਹੈ। ਜਿਸ ਤਰ੍ਹਾਂ ਮਜ਼ਦੂਰ, ਕਿਸਾਨ, ਹੋਰ ਕੋਈ ਵੀ ਦੁਕਾਨਦਾਰ ਹੈ, ਸ਼ਹਿਰਾਂ ਵਾਲੇ ਜੋ ਵੀ ਆਵਾਜਾਈ ਵਾਲੇ ਹੈ, ਉਹਨਾਂ ਦਾ ਕੰਮ ਕਰਨਾ ਬਹੁਤ ਮੁਸ਼ਕਲ ਹੋਇਆ ਹੈ। ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਹੈ ਵੀ ਰੁੱਖ ਲਗਾਈਏ। ਆਂਦੇ ਇੱਕ ਰੁੱਖ ਤੇ ਸੌ ਸੁੱਖ। ਵੇਖੋ ਕਿੱਡੀ ਸੋਹਣੀ ਲੱਗਦੀ ਸੀਨਰੀ ਰੁੱਖਾਂ ਵਾਲੀ, ਮੈਂ ਤੁਹਾਨੂੰ ਦਿਖਾਵਾਂ। ਹਰਿਆਵਲ, ਮਨ ਵੀ ਖੁਸ਼ ਹੁੰਦਾ ਵਾ ਅਤੇ ਸੁਹਾਵਣਾ ਲੱਗਦਾ ਵਾ। ਸਵੇਰੇ ਸਵੇਰੇ ਵੇਖੋ ਅੱਖਾਂ ਵੀ ਸ਼ਾਂਤ ਹੋ ਜਾਂਦੀਆਂ ਵਾ। ਇਹ ਕੁਛ ਟਾਈਮ ਪਹਿਲਾਂ ਦੇ ਲਗਾਏ ਸੀ, ਹੁਣ ਐਡੇ ਐਡੇ ਹੋ ਚੁੱਕੇ ਆ। ਹੁਣ ਵੀ ਪਰਮਾਤਮਾ ਨੇ ਮਿਹਰ ਕੀਤੀ ਆ, ਇਹ ਕੰਮ ਸ਼ੁਰੂ ਕੀਤਾ ਵਾ। ਗੱਡੀ ਆ ਕੋਲ ਪੁਰਾਣੀ ਜਿਹੀ, ਉਹਦੇ ਵਿੱਚ ਹੀ ਕਈ ਰੰਬਾ ਪਾਣੀ ਪਾਉਣ ਵਾਲਾ, ਦੋ ਚਾਰ ਜਿਹੜੇ ਰੁੱਖ ਆ ਦਸ ਬਾਰਾਂ ਰੱਖ ਕੇ ਲੈ ਜਾਈਦੇ ਆ। ਜਿੱਥੇ ਕਿਤੇ ਜਾਪੇ ਕੋਈ ਚਾਹਵਾਨ ਹੋਏ ਜਾਂ ਵਿਹਲੀ ਜਗ੍ਹਾ, ਉੱਥੇ ਲਗਾ ਦਈਦੇ ਆ। ਇਹ ਭਲਾਈ ਦਾ ਕੰਮ ਆ। ਆਪਾਂ ਇਹ ਨਹੀਂ ਵੇਖਣਾ ਕੌਣ ਕੀ ਕਹੂਗਾ, ਕਿਉਂ ਲਾਈਏ। ਆਉਣ ਵਾਲੀ ਪੀੜ੍ਹੀ ਦਾ ਸੋਚੋ। ਆਉਣ ਵਾਲੀ ਪੀੜ੍ਹੀ ਤਾਂ ਹੀ ਤਰੱਕੀਆਂ ਕਰੇਗੀ, ਪਲਾਂਟੇਸ਼ਨ ਹੋਏਗੀ। ਆਪਾਂ ਬਾਹਰ ਨੂੰ ਭੱਜਦੇ ਬਾਹਰਲੇ ਦੇਸ਼ਾਂ ਵੱਲ, ਕਾਰਨ ਕੀ ਆ? ਉੱਥੇ ਮੌਸਮ ਸੋਹਣਾ, ਹਰਿਆਵਲ ਆ, ਸ਼ਾਂਤਮਈ ਆ, ਲੋਕ ਵੀ ਸ਼ਾਂਤ ਆ। ਜੇ ਬਾਹਰ ਸ਼ਾਂਤੀ ਮਿਲੂ ਤਾਂ ਅੰਦਰ ਵੀ ਸ਼ਾਂਤੀ ਹੋਊਗੀ। ਹੁਣ ਤੁਸੀਂ ਵੇਖੋ ਆਹ ਸਾਹਮਣੇ ਨਿੰਮ ਦੇ ਰੁੱਖ ਵੀ ਲੱਗੇ ਆ। ਇਸ ਕਰਕੇ ਘਰਾਂ ਵਿੱਚ ਵੀ ਨਿੰਮ ਜ਼ਰੂਰ ਲਗਾਉਣੀ ਚਾਹੀਦੀ ਆ। ਇਹ ਨਹੀਂ ਕਹਿਣਾ ਚਾਹੀਦਾ ਵੀ ਨਿੰਮ ਨਾ ਲਗਾਓ। ਨਿੰਮ ਨਾਲ ਆਪਣਾ ਜੋ ਕੀੜੇ ਵਗੈਰਾ, ਸਿਉਂਕ ਵਗੈਰਾ ਨਹੀਂ ਘਰਾਂ 'ਚ ਪੈਂਦੀ। ਇਹਦੇ ਪੱਤੇ ਦੋ ਚਾਰ ਰੋਜ਼ ਖਾ ਲਵੇ ਸਵੇਰੇ ਉੱਠ ਕੇ, ਮੂੰਹ ਦਾ ਸਵਾਦ ਠੀਕ ਹੋ ਜਾਂਦਾ ਵਾ, ਕਈ ਰੋਗਾਂ ਤੋਂ ਬੰਦਾ ਬਚਦਾ ਵਾ। ਇਸ ਕਰਕੇ ਨਿੰਮਾਂ ਵੀ ਜ਼ਰੂਰ ਲਗਾਓ। ਆਪਾਂ ਨੂੰ ਥੋੜ੍ਹਾ ਜਿਹਾ ਨਾ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ। ਆਹ ਵੇਖੋ ਜੇ ਨਿੰਬੂ ਲਗਾਏ ਆ ਅਤੇ ਭਰਿਆ ਪਿਆ ਬੂਟਾ ਨਿੰਬੂਆਂ ਨਾਲ। ਇਹ ਬਿਨਾਂ ਦਵਾਈਆਂ ਤੋਂ, ਬਿਨਾਂ ਕਿਸੇ ਚੀਜ਼ ਤੋਂ ਆਪਾਂ ਸਾਹਮਣੇ ਘਰ ਵਿੱਚ ਲਾਉਂਦੇ ਹਾਂ ਅਤੇ ਇਹ ਆਪਾਂ ਖਾ ਸਕਦੇ ਹਾਂ ਬਿਮਾਰੀਆਂ ਤੋਂ ਰਹਿਤ।
ਇਹ ਜ਼ਰੂਰੀ ਨਹੀਂ ਜਗ੍ਹਾ ਜਗ੍ਹਾ ਥੋੜ੍ਹੀ ਬਹੁਤੀ ਵੀ ਹੋਵੇ ਨਾ, ਕਿਤੇ ਨਾ ਕਿਤੇ ਆਪਾਂ ਲਾ ਸਕਦੇ ਹਾਂ। ਚਲੋ ਆਹ ਤਾਂ ਬਹੁਤ ਵੱਡੇ ਰੁੱਖ ਆ ਨਾ, ਬੋਹੜ ਹੋਇਆ ਆ, ਬਾਬਾ ਜੀ ਦਾ ਗੁਰਦੁਆਰਾ ਸਾਹਿਬ ਹੈ ਬਾਬੇ ਸ਼ਹੀਦ, ਅਤੇ ਇਹ ਤਾਂ ਬਹੁਤ ਪੁਰਾਣੇ ਆ ਨਾ, ਇਹ ਵੀ ਬਹੁਤ ਹੀ ਵੱਡੇ ਰੁੱਖ ਆ। ਇਸ ਕਰਕੇ ਆਪਾਂ ਕਈ ਵਾਰ ਸੋਚਦੇ ਸਾਡੇ ਘਰ ਜਗ੍ਹਾ ਥੋੜ੍ਹੀ ਆ, ਵੀ ਛੋਟੇ ਛੋਟੇ ਫੁੱਲਦਾਰ, ਫਲਦਾਰ, ਛਾਂਦਾਰ ਕੋਈ ਗਮਲਿਆਂ ਵਿੱਚ ਕਿਤੇ ਛਾਵੇਂ, ਕਿਤੇ ਥੋੜ੍ਹੇ ਨੁੱਕਰਾਂ 'ਚ ਰੱਖ ਕੇ ਲਗਾ ਸਕਦੇ ਹਾਂ। ਜੇ ਆਪਣੇ ਘਰ ਜਗ੍ਹਾ ਥੋੜ੍ਹੀ ਜਗ੍ਹਾ ਤਾਂ ਆਪਾਂ ਬਾਹਰ ਤੇ ਕਿਤੇ ਲਗਾ ਹੀ ਸਕਦੇ ਹਾਂ ਨਾ ਜਾ ਕੇ। ਉਹ ਵੀ ਹਵਾ ਤਾਂ ਸਾਰੀ ਦੁਨੀਆ 'ਚ ਹੀ ਫੈਲਣੀ ਆ, ਵਾਤਾਵਰਨ ਸਾਰਿਆਂ ਦਾ ਹੀ ਸੋਹਣਾ ਹੋਣਾ ਵਾ ਜੇ ਲਾਵਾਂਗੇ ਤੇ। ਇਸ ਕਰਕੇ ਭੈਣ ਭਰਾਓ ਬੇਨਤੀ ਹੱਥ ਜੋੜ ਕੇ, ਭਲਾਈ ਇਹੋ ਹੀ ਆ, ਰੁੱਖ ਲਗਾਓ ਵੱਧ ਤੋਂ ਵੱਧ। ਆਹ ਵੇਖੋ ਜਾਮਨੂੰ ਵੀ ਆ, ਹੋਰ ਵੀ ਚੀਜ਼ਾਂ ਵਾ। ਫਿਰ ਲਾਓ ਅਤੇ ਇਹਨਾਂ ਨੂੰ ਲਾਓ ਅਤੇ ਪਾਣੀ ਜ਼ਰੂਰ ਪਾਓ। ਰੁੱਖ ਲਾਓ ਵੱਧ ਤੋਂ ਵੱਧ ਅਤੇ ਪਾਣੀ ਜ਼ਰੂਰ ਪਾਓ ਅਤੇ ਵਾਤਾਵਰਨ ਨੂੰ ਬਚਾਓ, ਹਰਿਆਵਲ ਲਿਆਓ। ਬਾਹਰਲੇ ਦੇਸ਼ਾਂ ਵਿੱਚ ਇਹੋ ਕਾਰਨ ਆ ਵੀ ਆਪਾਂ ਭੱਜ ਭੱਜ ਜਾਂਦੇ ਹਾਂ, ਉੱਥੇ ਸ਼ਾਂਤੀ ਆ, ਰੁੱਖ ਆ, ਮੌਸਮ ਸੋਹਣਾ। ਮੌਸਮ ਸੋਹਣਾ ਤਾਂ ਹੀ ਹੁੰਦਾ ਵਾ ਜੇ ਵੱਧ ਤੋਂ ਵੱਧ ਰੁੱਖ ਲੱਗੇ ਹੋਣ। ਹੁਣ ਆਹ ਵੇਖੋ ਅੱਜ ਮੌਸਮ ਪਰਮਾਤਮਾ ਨੇ ਕਿੱਡਾ ਸੋਹਣਾ ਕੀਤਾ ਵਾ, ਸ਼ਾਂਤਮਈ। ਹੁਣ ਇਹਨਾਂ ਦਿਨਾਂ ਦੇ ਵਿੱਚ ਆਪਾਂ ਰੁੱਖ ਲਗਾ ਦਈਏ ਅਤੇ ਉਹਨਾਂ ਨੂੰ ਪਾਣੀ ਪਾਈਏ, ਉਹਨਾਂ ਦੀ ਸਾਂਭ ਸੰਭਾਲ ਕਰੀਏ ਤਾਂ ਬਹੁਤ ਵਧੀਆ। ਇਸ ਤਰ੍ਹਾਂ ਕਿਹਾ ਵਾ ਵੀ ਇੱਕ ਰੁੱਖ 'ਤੇ ਸੌ ਸੁੱਖ, ਇਸ ਪਾਸੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਵਾ। ਵੇਖੋ ਕੋਇਲਾਂ ਵੀ ਬੋਲ ਰਹੀਆਂ ਵਾ ਮਸਤ ਹੋ ਕੇ ਠੰਡੇ ਠੰਡੇ ਮੌਸਮ ਵਿੱਚ। ਅਤੇ ਇਹ ਪਾਸੇ ਮੇਰੀ ਹੱਥ ਜੋੜ ਕੇ ਬੇਨਤੀ ਆ ਭਰਾਓ, ਆਉਣ ਵਾਲਾ ਸਮਾਂ ਬਚਾਓ, ਜ਼ਰੂਰ ਰੁੱਖ ਲਗਾਓ, ਰੁੱਖ ਲਗਾਓ। ਬੇਨਤੀ ਆ, ਬੇਨਤੀ ਕਬੂਲ ਕਰੋ। ਬਹੁਤ ਗਰਮੀ ਪੈ ਰਹੀ ਸੀ ਪਿਛਲੇ ਦਿਨਾਂ 'ਚ, ਹੁਣ ਬਾਬਾ ਜੀ ਨੇ, ਪਰਮਾਤਮਾ ਨੇ ਮਿਹਰ ਕੀਤੀ ਆ। ਗਰਮੀ ਕਿਸ ਟਾਈਮ ਵੀ ਪੈ ਜਾਂਦੀ ਗਾ, ਆਉਣ ਵਾਲੇ ਟਾਈਮ ਫਿਰ ਵੀ ਹੋ ਸਕਦੀ ਆ, ਪਰ ਆਪਾਂ ਵੱਧ ਤੋਂ ਵੱਧ ਪਲਾਂਟੇਸ਼ਨ, ਪੌਦੇ, ਰੁੱਖ ਲਗਾਈਏ ਅਤੇ ਬਚਾਅ ਰਹੂਗਾ, ਹਰਿਆਵਲ ਆਊਗੀ। ਇਹ ਸਭ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ।